ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anand Sahib ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਆਓ ਅੱਜ ਅਸੀਂ Anand Sahib ਦੀ 8ਵੀਂ ਪੌੜੀ ਦੀ ਵਿਚਾਰ ਕਰਦੇ ਹਾਂ ਰਲ ਕੇ। ਇਸ ਪੌੜੀ ਦੀ ਪਹਿਲੀ ਪੰਕਤੀ, the first line of the 8th Pauri of Anand Sahib is ਬਾਬਾ ਜਿਸ ਤੂੰ ਦੇਹਿ ਸੋਈ ਜਨ ਪਾਵੈ। ਹੁਣ ਅਸੀਂ ਪਰਮਾਤਮਾ ਦਾ, ਗੁਰੂ ਦਾ ਇੱਕ ਐਸਾ ਵਿਚਾਰ ਆਪਣੇ ਮਨ 'ਚ ਰੱਖਦੇ ਹਾਂ ਕਿ ਅਸੀਂ ਉਹਦੇ ਕੋਲੋਂ ਮੰਗਣਾ ਹੈ ਤੇ ਉਹਦੇ ਕੋਲੋਂ ਸਾਨੂੰ ਉਹਨੇ ਤਰੁੱਠ ਕੇ ਮਿਹਰਬਾਨ ਹੋ ਕੇ ਜਦੋਂ ਖੁਸ਼ ਹੋਣਾ ਤੇ ਸਾਨੂੰ ਕੁਝ ਦੇਣਾ ਹੈ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੇ, ਤੇ ਇਹੀ ਸਾਡੇ ਮਨ 'ਚ ਹਰ ਵੇਲੇ ਅਰਦਾਸ ਵੀ ਹੁੰਦੀ ਕਿ ਪ੍ਰਮਾਤਮਾ ਤੂੰ ਦੇਨਾ ਤੇ ਸਾਨੂੰ ਮਿਲਦਾ ਹੈ। ਆਓ ਇਸੇ ਹੀ ਸੰਦਰਭ ਦੇ ਵਿੱਚ, ਇਸੇ ਹੀ ਥੀਮ ਦੀ ਇਹ ਪੌੜੀ ਹੈ, ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿਹੜੀ ਚੀਜ਼ ਅਸੀਂ ਪ੍ਰਮਾਤਮਾ ਕੋਲੋਂ ਮੰਗਣੀ ਹੈ, ਕਿਹੜੀ ਸਾਡੀ ਇੱਛਾ ਹੋਣੀ ਚਾਹੀਦੀ ਹੈ, ਕੀ ਐਸੀ ਚੀਜ਼ ਹੈ ਜਿਹੜੀ ਸਰਵੋਤਮ ਹੈ, ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਾਡੇ ਲਈ, ਤੇ ਉਹ ਲਗਾਤਾਰ ਸਾਨੂੰ ਦੇਣ ਨੂੰ ਤਿਆਰ ਉਹ ਪ੍ਰਮਾਤਮਾ ਹਰ ਵੇਲੇ ਹੈ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਤੋ ਇੱਥੇ ਬਾਬਾ ਲਫ਼ਜ਼ ਜਿਹੜਾ ਉਹ ਐਡਰੈਸ ਕੀਤਾ ਹੈ। ਇਹ ਆਨੰਦ, ਆਨੰਦ ਦੀ ਗੱਲ ਹੋ ਰਹੀ ਹੈ, ਬਾਣੀ ਦਾ ਨਾਮ ਆਨੰਦ ਹੈ। ਇਸ ਤੋਂ ਪਿਛਲੀ ਪੌੜੀ ਵੀ ਇਹੀ ਸੀ, ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਹੁਣ ਇਹ ਪ੍ਰਮਾਤਮਾ, ਇਹ ਪਰਮੇਸ਼ਰ, ਇਹ ਜਿਹੜਾ ਆਨੰਦ ਜਿਸ ਤੂੰ ਦੇਹ ਸੋਈ ਜਨ ਪਾਵੈ, ਇਹ ਤੂੰ ਹੀ ਦਿੰਦਾ ਹੈ। ਜਿਹੜਾ ਤੇਰੇ ਕੋਲ ਲੈ ਰਿਹਾ ਬਸ ਉਹਨੂੰ ਹੀ ਮਿਲਦਾ, ਹੋਰ ਕਿਸੇ ਨੂੰ ਨਹੀਂ ਮਿਲਦਾ। ਇਹ ਆਨੰਦ। ਹੁਣ ਆਨੰਦ ਕੀ ਸੀ? ਪਿਛਲੀ ਪੌੜੀ 'ਚ ਅਸੀਂ ਸਮਝ ਆਏ ਸੀ ਕਿ ਵਿਕਾਰਾਂ ਤੋਂ ਮੁਕਤੀ, ਉਹ ਸਾਰੀ ਜਿਹੜੀ ਅੰਦਰਲਾ ਕੂੜ, ਉਹ ਮੈਲ ਜਿਹੜੀ ਹੈ ਵਿਕਾਰਾਂ ਦੀ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਨਫ਼ਰਤ, ਝੂਠ, ਨਿੰਦਿਆ, ਲਗਾਤਾਰ ਨਾ ਖਤਮ ਹੋਣ ਵਾਲੀਆਂ ਇੱਛਾਵਾਂ ਜਿਸ ਨੂੰ ਅਸੀਂ ਤ੍ਰਿਸ਼ਨਾ ਕਹਿੰਦੇ ਹਾਂ, ਉਹ ਸ਼ਿਕਾਇਤਾਂ, ਸ਼ਿਕਵੇ ਹਰ ਵੇਲੇ, ਇਹ ਉਹ ਸਾਰੀ ਮੈਲ ਹੈ, ਕਾਲਖ ਹੈ ਵਿਕਾਰਾਂ ਦੀ। ਇਹਦੇ ਤੋਂ ਮੁਕਤ ਹੋਣਾ ਹੀ ਆਨੰਦ ਹੈ। ਤੋ ਵਿਕਾਰਾਂ ਤੋਂ ਮੁਕਤੀ ਵਾਲਾ ਇਹ ਆਨੰਦ ਜਿਹੜਾ ਹੈ ਕੋਈ ਖੁਦ ਹਾਸਲ ਨਹੀਂ ਕਰ ਸਕਦਾ। ਖੁਦ ਹਾਸਲ ਕਰਨ ਦਾ ਮਤਲਬ ਕਿ ਜਿਹੜੀ ਅਸੀਂ ਸਹਿਸ ਸਿਆਣਪਾਂ ਲੱਖ ਹੋਏ, ਜਿਹੜੀਆਂ ਅਸੀਂ ਬਹੁਤ ਸਾਰੀਆਂ ਸਿਆਣਪਾਂ ਇੱਧਰ ਉੱਧਰੋਂ ਇਕੱਠੀਆਂ ਕਰ ਲੈਂਦੇ ਹਾਂ ਤੇ ਅਸੀਂ ਸੋਚਦੇ ਕਿ ਇਹਦੇ ਨਾਲ ਹੁਣ ਮੈਂ ਆਨੰਦ, ਜੀਵਨ ਵਿੱਚ ਖੁਸ਼ੀ ਲੈ ਆਵਾਂਗਾ। That's why ਜਦੋਂ ਅਸੀਂ Anand Sahib ਦੀ ਪਿਛਲੀਆਂ ਜਿਹੜੀਆਂ ਪੌੜੀਆਂ ਉਹਨਾਂ ਨੂੰ ਅਸੀਂ ਡਿਸਕਸ ਕੀਤਾ, when we were discussing the previous pauris of Anand Sahib, we also discussed this ਕਿ ਸਾਡੀ ਜਿਹੜੀ ਵਰਲਡਲੀ ਵਿਜ਼ਡਮ ਹੈ ਨਾ, ਜਿਹੜੇ ਸਾਡੇ ਬਾਹਰਲੀ ਸਿਆਣਪਾਂ ਨੇ, ਉਹਨਾਂ ਨੇ ਸਾਨੂੰ ਭਰਮਾਇਆ ਹੈ ਕਿ ਅਸੀਂ ਸੌਖੇ ਹੋਣ ਨੂੰ ਸੁਖੀ ਹੋਣਾ ਸਮਝ ਲਿਆ। We have mistaken comfort as happiness, as peace, as bliss ਔਰ ਆਨੰਦ। ਉਹ ਸਿਆਣਪਾਂ ਸਾਨੂੰ ਸੌਖੇ ਹੋਣ ਵਾਲੇ ਰਾਹ ਤੇ ਦੱਸ ਦਿੰਦੀਆਂ ਨੇ। ਦੁਨੀਆ ਦੀ ਸਿਆਣਪ ਜੋ ਮੈਂ ਲੈਣਾ ਹੈ ਤੇ ਮੈਨੂੰ ਪਤਾ ਲੱਗਦਾ ਕਿ ਬਹੁਤ ਸਾਰਾ ਪੈਸਾ ਕਿਵੇਂ ਕਮਾਇਆ ਜਾ ਸਕਦਾ ਹੈ।
ਪਾਵਰ ਕਿੱਦਾਂ ਹਾਸਲ ਕੀਤੀ ਜਾ ਸਕਦੀ, ਹੁਕਮ ਕਿੱਦਾਂ ਚੱਲ ਸਕਦੇ ਆ। ਔਰ ਇਸੇ 'ਚ ਹੀ ਅਸੀਂ ਇੰਨੇ ਕੁ ਜ਼ਿਆਦਾ ਰੁੱਝ ਜਾਂਦੇ, we indulge so much in gathering all that wealth, power and everything outside, ਕਿਉਂਕਿ ਸਾਡਾ ਫੋਕਸ, ਸਾਡਾ ਧਿਆਨ ਇਹ ਹੁੰਦਾ ਕਿ ਖਰੇ ਇਹਦੇ ਚੋਂ ਖੁਸ਼ੀਆਂ ਮਿਲਣੀਆਂ, ਕਿ ਫਿਰ ਅਸੀਂ ਉੱਧਰ ਹੀ ਸਾਰੀ ਐਨਰਜੀ ਆਪਣੀ ਲਗਾ ਦਿੰਦੇ ਹਾਂ। ਸਾਨੂੰ ਅਸਲੀ ਆਨੰਦ ਦਾ ਪਤਾ ਨਹੀਂ ਲੱਗਦਾ ਜੋ ਪਿਛਲੀ ਪੌੜੀ 'ਚ ਅਸੀਂ ਜਾਣਿਆ ਸੀ। ਆਨੰਦ ਆਨੰਦ ਸਭ ਕੋ ਕਹੇ, ਹਰ ਕੋਈ ਗੱਲ ਕਰ ਰਿਹਾ ਆਨੰਦ ਦੀ, ਖੁਸ਼ੀਆਂ ਦੀ, ਪਰ ਪਤਾ ਨਹੀਂ ਆਨੰਦ ਗੁਰੂ ਤੇ ਜਾਣਿਆ, ਉਹ ਗੁਰੂ ਤੋਂ ਸਮਝ ਆਉਣੀ ਸੀ। ਤਾਂ ਗੁਰੂ ਤੋਂ ਸਮਝ ਆਈ ਕਿ ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੇ। ਇਹ ਆਨੰਦ ਜਿਹੜਾ ਹੈ, ਅਸੀਂ ਆਪਣੀਆਂ ਸਿਆਣਪਾਂ, ਆਪਣੀਆਂ ਚਲਾਕੀਆਂ ਨਾਲ ਹਾਸਲ ਨਹੀਂ ਕਰ ਸਕਦੇ। ਹੇ ਪ੍ਰਮਾਤਮਾ, ਜਿਸ ਨੂੰ ਤੂੰ ਆਪ ਇਹ ਆਨੰਦ ਦੇਣਾ ਹੈ, ਉਸ ਨੂੰ ਹੀ ਮਿਲਦਾ ਹੈ। ਆਪ ਇਹ ਆਨੰਦ ਦੇਣਾ ਹੈ। ਹੁਣ ਪਿਛਲੀਆਂ ਪੌੜੀਆਂ ਅਸੀਂ ਇਹ ਵੀ ਜਾਣਿਆ ਕਿ ਉਹ ਪ੍ਰਮਾਤਮਾ ਸਦਾ ਹੀ ਆਨੰਦ ਦਾ ਸਰੋਤ ਹੈ। ਹੁਣ ਫਿਰ ਉਹੀ ਐਗਜ਼ਾਮਪਲ ਲਵੋ ਕਿ ਬਾਹਰ ਸੂਰਜ ਚੜ੍ਹਿਆ ਹੋਇਆ ਹੈ, ਪਰ ਕੋਈ ਬੰਦਾ ਦਰਵਾਜ਼ਾ ਬੰਦ ਕਰਕੇ, ਪਰਦੇ ਲਾ ਕੇ ਚੰਗੀ ਤਰ੍ਹਾਂ ਕਾਲੇ ਰੰਗ ਦੇ ਜਾਂ ਡਾਰਕ ਕਲਰ ਦੇ, ਅੰਦਰ ਬੈਠਾ, ਕਹਿੰਦਾ ਨਹੀਂ, ਹਨੇਰਾ ਹੀ ਹੈ ਜੀ, ਸੂਰਜ ਤੇ ਹੈ ਹੀ ਨਹੀਂ ਕਿਤੇ। ਹੁਣ ਸੂਰਜ ਤੇ ਆਪਣੀ ਕਿਰਪਾ ਦੇ ਰਿਹਾ, ਆਪਣੀ ਰੋਸ਼ਨੀ ਦੇ ਰਿਹਾ ਆ, ਉਹ ਦੇ ਰਿਹਾ ਆ, ਲੈਣ ਵਾਲਾ ਲਵੇ ਤਾਂ ਸਹੀ। ਪਰਮਾਤਮਾ ਸਾਡੇ ਅੰਦਰ ਬਾਹਰ ਹਰ ਥਾਂ ਸਾਨੂੰ ਆਨੰਦ ਦੇ ਰਿਹਾ ਆ, ਆਪਣੇ ਗਿਆਨ, ਆਪਣੇ ਹੁਕਮ, ਸਤ ਗੁਰ, ਸੱਚੇ ਗਿਆਨ, ਸੱਚੀ ਸਮਝ ਦੇ ਨਾਲ ਉਹ ਤੇ ਦੇ ਰਿਹਾ। ਜਿਸ ਤੂੰ ਦੇਹ, ਉਹ ਤੇ ਦਿੰਦਾ ਹੀ ਹੈ ਤੂੰ ਸਾਰਿਆਂ ਨੂੰ। ਹੁਣ ਜਿਹੜਾ ਕੋਈ ਲੈਂਦਾ ਹੈ, ਪਾਵੈ, ਉਹੀ ਲੈ ਲੈਂਦਾ ਹੈ। ਉਹ ਦਰਵਾਜ਼ਾ ਖੋਲ੍ਹਣਾ ਪੈਣਾ ਹੈ, ਉਸ ਪਾਸੇ ਨੂੰ ਮੁੜਨਾ ਪੈਣਾ। ਅਸੀਂ ਕੀ ਕੀਤਾ? ਆਨੰਦ ਆਨੰਦ ਸਭ ਕੋਹੇ। ਅਸੀਂ ਆਪਣੀਆਂ ਸਿਆਣਪਾਂ ਵਾਲੇ ਦਰਵਾਜ਼ੇ ਬੰਦ ਕਰਕੇ ਕਿ ਹਾਂ, ਇੱਥੇ ਅਸੀਂ ਕੋਈ ਜਨਰੇਟ ਕਰ ਲੈਣਾ, ਅਸੀਂ ਬਾਹਰ ਦੀ ਦੌੜ 'ਚ ਲੱਗ ਗਏ ਕਿ ਇੱਥੇ ਆਨੰਦ ਜਨਰੇਟ ਕਰਾਂਗੇ, ਇੱਥੇ ਸੁੱਖ ਆਪਾਂ ਲੱਭ ਲਾਂਗੇ, ਕਿਉਂਕਿ ਅਸੀਂ ਸਿਆਣੇ, ਸਮਝਦਾਰ ਹੈ, ਚਲਾਕ ਹੈ। ਪਰ ਉਹ ਪ੍ਰਮਾਤਮਾ ਹੈ ਦੇਣ ਵਾਲਾ, ਉਹ ਅੰਦਰ ਬੈਠਾ ਹੈ, ਉਹ ਲਗਾਤਾਰ ਦੇਣ ਨੂੰ ਤਿਆਰ ਹੈ, ਦੇ ਰਿਹਾ ਹੈ ਹੁਕਮ, ਹਮੇਸ਼ਾ ਸਮਝ ਦੇ ਰਿਹਾ ਹੈ, ਸਤ ਗਿਆਨ ਦੇ ਰਿਹਾ ਹੈ, ਜਿਹਦੇ ਨਾਲ ਆਨੰਦ ਹੋਣਾ, ਜਿਹਦੇ ਨਾਲ ਵਿਕਾਰਾਂ ਤੋਂ ਮੁਕਤੀ ਹੋਣੀ। ਤਾਂ ਵਿਕਾਰਾਂ ਤੋਂ ਮੁਕਤੀ ਵਾਲਾ ਇਹ ਆਨੰਦ ਪਰਮਾਤਮਾ ਦਿੰਦਾ ਹੈ, ਸਾਡੀਆਂ ਸਿਆਣਪਾਂ ਨਹੀਂ ਦਿੰਦੀਆਂ। ਜਦੋਂ ਅਸੀਂ ਉਹਨਾਂ ਸਿਆਣਪਾਂ ਨੂੰ ਛੱਡ ਕੇ ਰੱਬ ਵੱਲ ਲੱਗਦੇ ਹਾਂ ਤੇ ਅਸੀਂ ਪਾ ਲੈਂਦੇ ਹਾਂ, ਸਾਨੂੰ ਉਹ ਆਨੰਦ ਮਿਲ ਜਾਂਦਾ ਹੈ। ਦੇਖੋ ਇੱਥੇ, this Anand, that is the freedom from vices, all that negativity, all that evil, all those ਵਿਕਾਰ ਜਿਹੜੇ ਸਾਡੇ ਅੰਦਰ ਨੇ, all those distorted energies, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, all that lust, anger, ego, all that hate, envy, jealousy, unending desires, complaining, ਇਹ ਜਿੰਨੇ ਵੀ ਵਿਕਾਰ ਨੇ, ਇਹਨਾਂ ਤੋਂ freedom, that's Anand, cannot be self achieved. It cannot be achieved by our own worldly wisdom or all that clever devices we use outside. Oh divine, Hey Paramatma, only those whom you yourself bless with Anand receive it. So you are always blessing, always, like the sun is shining outside. All I need to do is remove those curtains, open the door, and experience that Anand which is continuously flowing from that divine within.
ਉਹ ਪਰਮਾਤਮਾ ਸਦਾ ਹੀ ਆਨੰਦ ਦਾ ਸਰੋਤ ਸਾਡੇ ਅੰਦਰ ਹੈ। ਸਭ ਕੁਝ ਘਰ ਮਹਿ ਬਾਹਰ ਨਾਹੀ, ਪਰ ਅਸੀਂ ਬਾਹਰ ਲੱਭ ਰਹੇ ਉਹਨੂੰ। ਉਹੀ ਕਿ ਅੰਦਰ ਘਰ ਦੇ ਅੰਦਰ ਸਾਰਾ ਖਜ਼ਾਨਾ ਹੈਗਾ, ਪਰ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਜਾ ਨਹੀਂ ਰਹੇ। ਉਹ ਤਾਂ ਆਨੰਦ ਦੇ ਰਿਹਾ ਲਗਾਤਾਰ। ਅਸੀਂ ਜਦੋਂ ਲੈਂਦੇ ਹਾਂ, ਪਾ ਲੈਂਦੇ ਹਾਂ, ਸਾਨੂੰ ਉਹ ਆਨੰਦ ਮਿਲ ਜਾਂਦਾ। ਅਗਲੀ ਪੰਕਤੀ ਦੇਖੋ ਜੀ, ਪਾਵੈ ਤਾਂ ਸੋ ਜਨ, ਸੋ ਜਨ ਸੇਵਕ। ਸੇਵਕ ਜਿਹੜਾ ਸਮਰਪਿਤ ਹੈ, ਉਹਨੂੰ ਸੇਵਕ ਕਿਹਾ, ਉਹਨੂੰ ਜਨ ਕਿਹਾ, ਉਹਨੂੰ ਸਿੱਖ ਕਿਹਾ। One who is dedicated to that divine. ਪਿਛਲੀ ਪੰਕਤੀ 'ਚ ਕਿਹਾ ਜਿਹਨੂੰ ਤੂੰ ਦਿੰਦਾ ਉਹਨੂੰ ਮਿਲਦਾ। ਕਿਹਨੂੰ ਮਿਲਦਾ? ਜਿਹੜਾ ਡੈਡੀਕੇਟਡ ਹੈ, ਜਿਹੜਾ ਜਨ ਹੈ, ਜਿਹੜਾ ਸੇਵਕ ਬਣ ਗਿਆ, ਜਿਹਨੇ ਖੁਦ ਦਾ ਸਮਰਪਣ ਕਰਤਾ ਉਸ ਰੱਬ ਨੂੰ, ਉਸ ਪ੍ਰਮਾਤਮਾ ਨੂੰ। ਹੋਰ ਕਿਆ ਕਰੇ ਵਿਚਾਰਿਆ, ਬਾਕੀ ਕਿਹਦਾ ਕੀ ਚਾਰਾ ਚੱਲਦਾ ਹੈ? ਭਾਵ ਨਹੀਂ ਚੱਲਦਾ। ਆਪਣੀਆਂ ਸਿਆਣਪਾਂ ਨਾਲ ਸਾਡਾ ਚਾਰਾ ਨਹੀਂ ਚੱਲ ਸਕਦਾ, ਅਸੀਂ ਉਸ ਮੁਕਾਮ ਤੇ ਉਸ ਆਨੰਦ ਤੱਕ ਨਹੀਂ ਪੁੱਜ ਸਕਦੇ। ਬਾਬਾ ਜਿਸ ਤੂੰ ਦੇ, ਦੇਖੋ ਇਹ ਆਨੰਦ ਤੇਰੇ ਕੋਲੋਂ ਤੇਰੇ ਹੁਕਮ ਵਿੱਚੋਂ ਮਿਲਦਾ ਹੈ। ਪਾਵੇ ਤਾਂ ਸੋ ਜਨ ਦੇ ਜਿਸ ਨੂੰ, ਜਿਹੜਾ ਤੇਰੇ ਹੁਕਮ ਨੂੰ ਮੰਨਣ ਲੱਗ ਗਿਆ। ਸੇਵਕ ਕੋਈ ਹੁੰਦਾ ਜਿਹੜਾ ਹੁਕਮ ਨੂੰ ਮੰਨਦਾ। ਤਾਂ ਜਿਹੜਾ ਜਨ ਬਣ ਗਿਆ, ਜਿਹੜਾ ਸੇਵਕ ਬਣ ਗਿਆ, ਜਿਹੜਾ ਹੁਕਮ ਮੰਨਣ ਲੱਗ ਗਿਆ, ਉਹ ਇਹ ਆਨੰਦ ਤੇਰੇ ਕੋਲੋਂ ਲੈ ਲੈਂਦਾ ਹੈ। ਤੇਰੇ ਹੁਕਮ, ਤੇਰੇ ਗਿਆਨ, ਤੇਰੀ ਦਿੱਤੀ ਹੋਈ ਸਮਝ, ਤੇਰੇ ਦਿੱਤੇ ਹੋਏ ਸਦਾ ਰਹਿਣ ਵਾਲੇ, ਸਦਾ ਨਾਲ ਨਿਭਣ ਵਾਲੇ ਗੁਰ, ਗਿਆਨ, ਸਮਝ ਤੋਂ ਬਿਨਾਂ ਹੋਰ ਕੋਈ ਚਾਰਾ, ਇਸ ਆਨੰਦ ਦੀ ਪ੍ਰਾਪਤੀ ਵੱਲ ਹੋਰ ਕੋਈ ਚਾਰਾ, ਹੋਰ ਕੋਈ ਜ਼ੋਰ ਸਾਡਾ ਨਹੀਂ ਹੈ। This Anand comes only through you, O divine, O inner divine, O Paramatma, that O God, O Lord, whatever we say, your command and wisdom, ਜਿਹੜੀ ਤੂੰ ਸਾਨੂੰ ਲਗਾਤਾਰ ਦਿੰਦਾ ਹੈ, that wisdom, that Hukam, that guidance of the inner divine, which is always the source of that eternal peace and inner bliss. There's no other way to attain it. So when we dedicate ourselves, when we submit ourselves to that Hukam, we become Jan, we become Sevak, we become devoted one. So when we are devoted to that Hukam and we receive that Anand from that inner divine, which is always there, Baba, ਜਿਸ ਤੂੰ ਦੇਹ ਸੋਈ ਜਨ ਪਾਵੇ। ਉਹ ਤਾਂ ਦੇ ਰਿਹਾ ਲਗਾਤਾਰ, ਅਸੀਂ ਲੈਣਾ ਆ। ਅਗਲੀ ਪੰਕਤੀ ਦੇਖੋ, ਇੱਕ ਭਰਮ ਭੂਲੇ ਫਿਰਹਿ ਦਹਿ ਦਿਸ। ਹੁਣ ਜਿਹੜੀ ਪਹਿਲਾਂ ਮੈਂ ਸ਼ੁਰੂ 'ਚ ਗੱਲ ਕਹੀ ਕਿ ਸੂਰਜ ਚਮਕ ਰਿਹਾ, ਇੱਕ ਉਹ ਹੈ ਜਿਹਨੇ ਦਰਵਾਜ਼ੇ ਪਰਦੇ ਲਾ ਕੇ ਅੰਦਰ ਬਹਿ ਗਿਆ, ਇੱਕ ਉਹ ਹੈ ਜਿਹਨੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਆ ਗਿਆ, ਉਹਨੂੰ ਚਾਨਣ ਮਿਲ ਗਿਆ। ਇੱਕ ਉਹ ਜਿਹੜਾ ਬਾਹਰ ਭਟਕ ਰਿਹਾ ਆਪਣੀਆਂ ਸਿਆਣਪਾਂ ਦੇ ਵਿੱਚ ਭਰਮਿਆ ਹੋਇਆ ਕਿ ਇੱਥੇ ਆ ਪੈਸਾ ਜ਼ਿਆਦਾ ਮਿਲ ਜਾਏਗਾ ਤੇ ਆਨੰਦ ਆ ਜਾਏਗਾ, ਮੈਨੂੰ ਲੋਕ ਜਾਣਨਗੇ ਤੇ ਆਨੰਦ ਆ ਜਾਏਗਾ, ਜਾਂ ਮੈਂ ਬਹੁਤ ਸਾਰਾ ਆਡੰਬਰ ਕਰਾਂਗਾ, ਲੋਕ ਜੈ ਜੈਕਾਰ ਕਰਨਗੇ ਤੇ ਆਨੰਦ ਆ ਜਾਏਗਾ। ਤੇ ਇੱਕ ਉਹ ਹੈ ਉਸ ਪਾਸੇ ਲੱਗ ਗਿਆ। ਇੱਕ ਭਰਮ ਭੂਲੇ ਫਿਰੇ ਦਹਿ ਦਿਸ, ਦਸਾਂ ਦਿਸ਼ਾਵਾਂ ਭਾਵ ਸਾਰੇ ਪਾਸੇ ਭਟਕਦਾ ਫਿਰਦਾ ਹੈ। ਇੱਕ ਨਾਮ ਲਾਗ ਸਵਾਰਿਆ, ਨਾਮ, ਨਿਯਮ, ਹੁਕਮ, ਸਮਝ, ਗਿਆਨ। ਇੱਕ ਉਹ ਜਿਹੜਾ ਇਸ ਪਾਸੇ ਲੱਗਾ, ਜਿਹੜਾ ਜਨ ਬਣ ਗਿਆ, ਜਿਹਨੇ ਸਮਰਪਣ ਕਰਤਾ, ਜਿਹਨੇ ਆਪਣਾ ਆਪ ਸਬਮਿਟ ਕਰਤਾ ਉਸ ਹੁਕਮ ਨੂੰ।
ਉਹਨੇ ਸਵਾਰ ਲਿਆ ਸਾਰਾ ਕੁਝ। ਦੇਖੋ, ਇੱਥੇ ਕਈ ਇਸ ਭਰਮ 'ਚ ਨੇ ਕਿ ਆਪਣੀ ਸਿਆਣਪ ਨਾਲ ਆਨੰਦ ਹਾਸਲ ਕਰ ਲੈਣਗੇ। ਇੱਕ ਉਹ ਨੇ ਜਿਨ੍ਹਾਂ ਨੂੰ ਲੱਗਦਾ ਕਿ ਮੈਂ ਆਪਣੀ ਸਿਆਣਪ ਨਾਲ ਸਭ ਕੁਝ, ਮੈਨੂੰ ਨਾ ਦੱਸੋ ਕੁਝ ਵੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਕਿਸੇ ਗੁਰੂ, ਮੈਨੂੰ ਕਿਸੇ ਸਮਝ ਦੀ ਲੋੜ ਨਹੀਂ, ਮੈਂ ਆਪੇ ਹਾਸਲ ਕਰ ਲਾਂਗਾ। ਉਹ ਖੁਦਾ ਰੱਬ ਬਣ ਜਾਂਦੇ ਨੇ ਤੇ ਕਈ ਵਾਰ ਉਹ ਇੰਨੇ ਕੁ ਉੱਚੇ ਹੋ ਜਾਂਦੇ ਕਿ ਉਹਨਾਂ ਨੂੰ ਰੱਬ ਵੀ ਦਿਖਾਈ ਨਹੀਂ ਦਿੰਦਾ। ਉਹਨਾਂ ਨੂੰ ਲੱਗਦਾ ਕਿ ਬਸ ਇਹੀ ਅਸੀਂ ਹਾਂ ਸਭ ਕੁਝ। ਤੋ ਇਸ ਭਰਮ 'ਚ ਨੇ ਕਿ ਅਸੀਂ ਆਪਣੀ ਸਿਆਣਪ ਨਾਲ ਆਨੰਦ ਜਾਂ ਸ਼ਾਂਤੀ ਜਾਂ ਸੁੱਖ ਲੈ ਲਵਾਂਗੇ, ਤੇ ਉਹ ਹਰ ਪਾਸੇ ਭੁੱਲੇ ਭਟਕਦੇ ਫਿਰਦੇ ਨੇ। ਯਾਦ ਰੱਖਿਓ ਪੰਕਤੀਆਂ ਜੋ ਅਸੀਂ ਪਹਿਲੀ ਪੌੜੀ ਦੇ ਆਰੰਭ 'ਚ ਹੀ ਗੱਲ ਕਰਤੀ ਸੀ ਕਿ ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਬੰਦਾ ਭਰਮਦਾ ਹੈ, ਭੁੱਲਦਾ ਆ ਬਾਹਰ, ਭੁਲੇਖੇ ਹੀ ਪੈਂਦੇ ਨੇ, ਇਹ ਭੁਲੇਖਾ ਹੀ ਹੈ। ਉਸ ਜਿਸ ਨੂੰ ਮ੍ਰਿਗ ਤ੍ਰਿਸ਼ਨਾ ਕਿਹਾ ਜਾਂਦਾ ਹੈ ਕਿ ਉਹ ਹਿਰਨ ਹੈ, ਅੱਤ ਦੀ ਗਰਮੀ 'ਚ ਰੇਗਿਸਤਾਨ 'ਚ ਉਹਨੂੰ ਦੂਰ ਉਹ ਰੇਤ ਜਿਹੜੀ ਤਪਦੀ ਨਾ, ਉਹ ਪਾਣੀ ਵਾਂਗ ਦਿਖਾਈ ਦਿੰਦੀ, ਉਧਰ ਨੂੰ ਦੌੜਦਾ ਬੰਦਾ ਵੀ, ਮ੍ਰਿਗ ਤ੍ਰਿਸ਼ਨਾ ਉਸੇ ਨੂੰ ਕਿਹਾ ਜਾਂਦਾ, ਮਿਰਾਜ। ਪਾਣੀ ਉੱਥੇ ਨਹੀਂ ਹੁੰਦਾ, ਉਹ ਹੋਰ ਦੂਰ ਨਜ਼ਰ ਆਉਂਦਾ, ਫਿਰ ਦੌੜਦਾ ਜਾਂਦਾ। ਤੋ ਇਹ ਜੋ ਬਾਹਰ ਦੀ ਦੌੜ ਹੈ ਆਨੰਦ ਦੀ ਪ੍ਰਾਪਤੀ ਵਾਸਤੇ, ਜੋ ਅਸੀਂ ਆਪਣੀਆਂ ਅਕਲ, ਆਪਣੀ ਸਿਆਣਪ ਬਾਹਰਲੀ ਵਰਤ ਕੇ ਕੋਸ਼ਿਸ਼ ਕਰਦੇ, ਉਹ ਮ੍ਰਿਗ ਤ੍ਰਿਸ਼ਨਾ ਵਾਂਗ ਫਿਰ ਲਗਾਤਾਰ ਭੱਜਣਾ ਪੈਂਦਾ। We run throughout our life following that illusive, because of our own clever worldly wisdom thoughts that we will attain everything with it, then we just wander. ਫਿਰ ਅਸੀਂ ਭੁੱਲ ਜਾਂਦੇ ਹਾਂ, ਭਟਕ ਜਾਂਦੇ ਹਾਂ, ਫਿਰ ਸਾਨੂੰ ਕਿਤੇ ਵੀ ਉਹ ਠਾਰ ਨਹੀਂ ਮਿਲਦੀ, ਭੁੱਲੇ ਭਟਕੇ ਰਹਿੰਦੇ ਫਿਰ। ਪਰ ਇੱਕ ਉਹ ਨੇ, ਦੂਜੇ ਪਾਸੇ ਉਹ ਨੇ ਜਨ, ਜਿਨ੍ਹਾਂ ਦੀ ਪਿਛਲੀ ਲਾਈਨ 'ਚ ਜ਼ਿਕਰ ਆਇਆ, ਭਾਵੇ ਤਾਂ ਸੋ ਜਨ ਦੇਹ ਜਿਸ ਨੂੰ, ਜਿਹਨੇ ਜਿਹੜਾ ਜਨ ਬਣ ਗਿਆ, one who submitted himself or herself to that inner divine, to the Hukam, to the guidance, ਜਿਹਨੇ ਉਸ ਰੱਬੀ ਗਿਆਨ, ਹੁਕਮ, ਸਤਿਗੁਰ ਨੂੰ ਜਿਹਨੇ ਸਮਰਪਣ ਕਰ ਲਿਆ। ਇੱਕ ਉਹ ਨੇ ਜੋ ਤੇਰੇ ਨਾਮ, ਤੇਰੇ ਗਿਆਨ ਨਾਲ ਲੱਗ ਕੇ ਖੁਦ ਨੂੰ ਸਵਾਰ ਲੈਂਦੇ ਨੇ। ਸਵਾਰ ਲੈਣਾ, ਵਿਕਾਰਾਂ ਤੋਂ ਛੁੱਟ ਜਾਣਾ, ਵਿਕਾਰਾਂ ਤੋਂ ਮੁਕਤੀ, ਆਨੰਦ ਆ ਗਿਆ, ਜੀਵਨ ਵਿੱਚ ਆਨੰਦ ਹੋ ਜਾਏਗਾ। So some are deluded into thinking they can achieve Anand through their own cleverness. They wander, confused in every direction throughout. But there are those who, by connecting with your name, with your wisdom, name here is the identity. Name is always used for identity. Identity, our real identity is that Sat Nam, the eternal one within us, that Ik Oankar.
So whenever the word Naam or name is used, that real identity within us, that divine, that inner divine, that divine self, ਉਹ ਜੋਤ, ਉਹ ਪਰਮ ਜੋਤ ਸਾਡੇ ਅੰਦਰ, ਮਨ ਤੂੰ ਜੋਤ ਸਰੂਪ ਹੈ, ਉਹ ਹੈ ਨਾਮ, ਉਹ ਪਛਾਣ। ਜਦੋਂ ਅਸੀਂ ਉਹਦੇ ਨਾਲ ਕਨੈਕਟ ਕਰਦੇ ਹਾਂ, ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ, ਫਿਰ ਅਸੀਂ ਆਪਣੇ ਆਪ ਨੂੰ ਸਵਾਰ ਲੈਂਦੇ ਹਾਂ, refine themselves. And by refining means getting rid of all that negativity, all those that evil, all those vices. And that's where Anand comes, ਜਿੱਥੇ ਆਨੰਦ ਆਉਂਦਾ ਹੈ। ਤਾਂ ਜਦੋਂ ਤੱਕ ਅਸੀਂ ਇਸ ਡਿਲਿਊਜ਼ਨ ਚ ਹਾਂ, ਜਦੋਂ ਤੱਕ ਅਸੀਂ ਇਸ ਭੁਲੇਖੇ ਚ ਹਾਂ ਕਿ ਅਸੀਂ ਬਾਹਰ ਦੌੜਦੇ, ਉਹ ਫਲਾਣੇ ਨੇ ਇੰਨਾ ਪੈਸਾ ਇਕੱਠਾ ਕਰ ਲਿਆ, ਉਹਦੀ ਤਾਂ that's why ਉਹ ਗਲੈਮਰ, ਉਹ ਚਮਕ ਦਿਖਾਈ ਦਿੰਦੀ ਸਾਨੂੰ ਬਾਹਰ। ਕਿਸੇ ਹੋਰ ਦੀ ਜ਼ਿੰਦਗੀ ਨੂੰ ਜੇ ਅਸੀਂ ਦੇਖਦੇ ਕਿ ਲੈ, ਕੋਲ ਤਾਂ ਬੜਾ ਪੈਸਾ, ਇਹਦੇ ਕੋਲ ਤਾਂ ਪਾਵਰ ਬੜੀ ਹੈ, ਇਹਨੂੰ ਕਿੰਨੀ ਖੁਸ਼ੀ ਹੋਏਗੀ, ਪਰ ਸਾਨੂੰ ਨਹੀਂ ਪਤਾ ਉਹ ਕਿਹੜੇ ਕੰਡਿਆਂ ਦੇ ਤਖਤ ਤੇ ਬੈਠਾ ਹੈ। ਤਾਂ ਅਸੀਂ ਇਹ ਬਾਰ-ਬਾਰ ਇਸ ਗੱਲ ਨੂੰ ਗੁਰਬਾਣੀ 'ਚ ਸਮਝਿਆ ਹੈ, ਜਾਣਿਆ ਹੈ ਕਿ ਸੁੱਖ ਚੀਜ਼ਾਂ ਨਾਲ ਨਹੀਂ ਹੁੰਦਾ, ਸੁੱਖ ਬਾਹਰਲੇ ਹਾਲਾਤਾਂ ਨਾਲ ਨਹੀਂ ਹੁੰਦਾ, ਸੁੱਖ ਤੁਹਾਡੇ ਅੰਦਰ ਹੁੰਦਾ ਹੈ। ਇੱਕ ਉਹ ਨੇ ਜਿਹੜੇ ਛੱਪਰੀ 'ਚ ਵੀ ਸੁਖੀ ਨੇ, ਇੱਕ ਉਹ ਨੇ ਜਿਹੜੇ ਮਹੱਲ ਵਿੱਚ ਵੀ ਸੁਖੀ ਨੇ। So it's within you. ਜੇ ਤੁਸੀਂ ਉਹਦੇ ਨਾਲ ਕਨੈਕਟ ਹੋ ਜਾਂਦੇ ਹੋ, ਜੇ ਤੁਸੀਂ ਉਹਦੇ ਨਾਲ ਜੁੜ ਜਾਂਦੇ ਹੋ, ਉਸ ਨਾਮ, ਉਸ ਪਛਾਣ ਦੇ ਨਾਲ, ਉਸ ਸਤ ਨਾਮ ਦੇ ਨਾਲ, ਉਸ ਸਤ ਗੁਰ ਦੇ ਨਾਲ, ਉਸ ਰੱਬੀ ਗਿਆਨ ਦੇ ਨਾਲ ਜਿਹੜਾ ਤੁਹਾਡੇ ਅੰਦਰ ਹਮੇਸ਼ਾ ਹੀ ਹੈ, ਸਮਝ ਹੈ ਜਿਹੜੀ, ਫਿਰ ਹਰ ਹਾਲਾਤ ਵਿੱਚ ਆਨੰਦ ਰਹਿੰਦਾ ਹੈ। ਬਾਹਰਲੇ ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਨੇ, ਪਰ ਅੰਦਰ ਇੱਕ ਟਕ ਆਨੰਦ, ਨਾਨਕ ਭਗਤਾਂ ਸਦਾ ਵਿਗਾਸ, ਸਦਾ ਰਹਿਣ ਵਾਲਾ ਅੰਦਰ ਆਨੰਦ ਬਣ ਜਾਂਦਾ, ਕਿਉਂਕਿ ਸੁਣਿਆ ਦੁੱਖ ਪਾਪ ਕਾ ਨਾਸ਼, ਕਿਉਂਕਿ ਨਾਮ ਨੂੰ ਸੁਣਿਆ, ਹੁਣ ਆਪਣੀ ਪਛਾਣ ਨੂੰ ਸੁਣਨ ਲੱਗ ਗਏ, ਉਸ ਰੱਬ ਨੂੰ ਸੁਣਨ ਲੱਗ ਗਏ ਜਿਹੜਾ ਅੰਦਰ ਹੈ, ਉਸ ਸਤਿਗੁਰ ਨੂੰ ਸੁਣਨ ਲੱਗ ਗਏ। ਸੁਣਨ ਤੋਂ ਭਾਵ ਜਨ ਬਣ ਜਾਣਾ, ਮੰਨਣਾ, ਸੁਣ ਕੇ ਮੰਨ ਲੈਣਾ, ਉਹਨੂੰ ਤਾਂ ਸੁਣਨਾ ਕਹਿੰਦੇ। ਅਗਲੀ ਪੰਕਤੀ ਦੇਖੋ, ਗੁਰ ਪ੍ਰਸਾਦੀ, ਗੁਰ, ਗੁਰ ਹੋ ਗਈ ਸਮਝ, ਗਿਆਨ, ਜਿਹੜਾ ਉਸ ਨਾਮ, ਜਿਹੜਾ ਸਾਡੀ ਅਸਲ ਪਛਾਣ ਹੈ, ਮੂਲ ਹੈ ਜਿਹੜਾ ਸਾਡਾ, ਉਹਦੇ ਵੱਲੋਂ ਦਿੱਤਾ ਹੋਇਆ ਗਿਆਨ, ਉਹਦੇ ਵੱਲੋਂ ਦਿੱਤਾ ਹੋਇਆ Hukam, that guidance, that divine wisdom, ਪ੍ਰਸਾਦੀ, ਉਹਦੀ ਕਿਰਪਾ ਦੇ ਨਾਲ ਮਨ ਭਇਆ ਨਿਰਮਲ, ਸਾਡਾ ਮਨ ਨਿਰਮਲ ਹੁੰਦਾ ਜਿਨ੍ਹਾਂ ਭਾਣਾ ਭਾਵਏ, ਜਿਹੜੇ ਭਾਣੇ ਨੂੰ ਪਸੰਦ ਕਰਦੇ ਨੇ, ਜਿਨ੍ਹਾਂ ਨੂੰ ਭਾਉਂਦਾ ਆ ਰੱਬ ਦਾ ਭਾਣਾ, ਜਿਨ੍ਹਾਂ ਨੂੰ ਉਹ ਹੁਕਮ ਭਾਉਂਦਾ ਆ, ਜੇ ਸਾਨੂੰ ਭਾਉਂਦਾ ਹੀ ਨਹੀਂ। ਦੇਖੋ, ਅਸੀਂ ਕਹਿੰਦੇ ਨੇ ਭਾਣੇ ਨੂੰ ਮਿੱਠਾ ਕਰਕੇ ਮੰਨੋ, that means ਸਾਨੂੰ ਮਿੱਠਾ ਲੱਗ ਨਹੀਂ ਰਿਹਾ, ਮੰਨਣਾ ਪੈ ਰਿਹਾ ਆ। ਤਾਂ ਜਿਨ੍ਹਾਂ ਨੂੰ ਲੱਗ ਰਿਹਾ ਹੈ, ਜਿਨ੍ਹਾਂ ਨੂੰ ਪਸੰਦ ਹੀ ਆ ਗਿਆ ਕਿ ਹੁਕਮ ਤੋਂ ਬਾਹਰ ਮੈਂ ਜਾਣਾ ਹੀ ਨਹੀਂ, ਕਿ ਜੋ ਉਹ ਨਾਮ, ਜਿਹੜੀ ਮੇਰੀ ਅਸਲ ਪਛਾਣ ਹੈ, ਜਿਹੜੀ ਮੇਰੇ ਅੰਦਰਲੀ ਜੋਤ ਹੈ, ਜਿਹੜਾ ਉਹ ਸਤਿਗੁਰ ਮੇਰੇ ਅੰਦਰ ਹੈ, ਜਿਹੜਾ ਉਹ ਗੁਰ ਦੇ ਰਿਹਾ, ਜਿਹੜੀ ਉਹ ਸਮਝ ਦੇ ਰਿਹਾ, ਜਿਹੜੀ ਉਹ ਅਕਲ ਮੈਨੂੰ ਦੇ ਰਿਹਾ, ਇਹ ਮੈਨੂੰ ਇਹੀ ਪਸੰਦ ਹੈ ਬਸ। ਜਦੋਂ ਇਹ ਭਾਣਾ ਭਾ ਗਿਆ, ਤੇ ਫਿਰ ਆਨੰਦ ਆਉਂਦਾ ਹੈ। ਗੁਰ ਪ੍ਰਸਾਦੀ ਮਨ ਭਇਆ, ਫਿਰ ਮਨ ਨਿਰਮਲ ਹੁੰਦਾ, ਨਿਰਮਲ ਹੁੰਦਾ ਪਵਿੱਤਰ ਹੋ ਜਾਣਾ। ਪਵਿੱਤਰ, ਅੰਦਰ ਮੈਲ ਕਾਹਦੀ ਹੈ? ਵਿਕਾਰਾਂ ਦੀ। ਵਿਕਾਰਾਂ ਤੋਂ ਛੁੱਟ ਗਏ, ਪਵਿੱਤਰ ਹੋ ਗਏ। ਜਿੱਥੇ ਵਿਕਾਰਾਂ ਤੋਂ ਛੁੱਟਣਾ ਸੀ ਉੱਥੇ ਆਨੰਦ ਹੋਣਾ। ਤੇ ਜਦੋਂ ਅਸੀਂ ਨਿਰਮਲ ਹੁੰਨੇ ਆ, ਜਦੋਂ ਵਿਕਾਰਾਂ ਤੋਂ, ਬੁਰਾਈਆਂ ਤੋਂ ਅੰਦਰੋਂ ਮਨ ਸਾਫ਼ ਹੁੰਦਾ, ਫਿਰ ਆਨੰਦ ਹੁੰਦਾ ਹੈ। ਦੇਖੋ, ਜਿਨ੍ਹਾਂ ਦਾ ਪਿਆਰ ਤੇਰੇ ਭਾਣੇ ਨਾਲ ਪੈ ਜਾਂਦਾ ਹੈ। ਭਾਣਾ ਕੀ ਹੈ ਜੀ? ਰੱਬੀ ਗਿਆਨ, ਰੱਬੀ ਹੁਕਮ, ਉਹਦੀ ਦਿੱਤੀ ਹੋਈ ਸਮਝ। ਉਹਨਾਂ ਦਾ ਮਨ ਗਿਆਨ ਨਾਲ, ਗੁਰ ਗਿਆਨ ਨਾਲ ਸਾਫ਼ ਪਵਿੱਤਰ ਹੁੰਦਾ ਹੈ। ਇਹੋ ਗੁਰੂ ਗਿਆਨ ਦੀ ਕਿਰਪਾ ਹੈ, ਇਹ ਉਹਦਾ ਪ੍ਰਸ਼ਾਦ ਹੈ। ਗੁਰੂ ਦਾ ਪ੍ਰਸ਼ਾਦ, ਗੁਰੂ ਦੇ ਗਿਆਨ ਦਾ, ਗੁਰ ਦਾ ਪ੍ਰਸ਼ਾਦ ਇਹ ਹੈ ਕਿ ਸਾਡਾ ਮਨ ਪਵਿੱਤਰ ਹੁੰਦਾ। ਮਨ ਪਵਿੱਤਰ ਉਦੋਂ ਹੁੰਦਾ ਜਦੋਂ ਸਾਨੂੰ ਉਹ ਭਾਣਾ ਭਾਉਣ ਲੱਗ ਗਿਆ, ਜਦੋਂ ਸਾਨੂੰ ਪਿਆਰ ਪੈ ਗਿਆ। ਜਿੱਥੇ ਪਿਆਰ ਹੁੰਦਾ ਬੰਦਾ ਕਿਸੇ ਹੋਰ ਦੀ ਨਹੀਂ ਨਾ ਸੁਣਦਾ। ਜਦੋਂ ਉਸ ਗੁਰ ਨਾਲ, ਉਸ ਹੁਕਮ ਨਾਲ, ਉਸ ਰੱਬੀ ਗਾਈਡੈਂਸ, ਉਹ ਜਿਹੜੀ ਦਿਸ਼ਾ ਦੇ ਰਿਹਾ, ਜਿਹੜਾ ਨਿਰਦੇਸ਼ ਦੇ ਰਿਹਾ, ਜਿਹੜੀ ਸਾਨੂੰ ਸਿੱਖਿਆ ਦੇ ਰਿਹਾ, ਜਦੋਂ ਉਹਦੇ ਨਾਲ ਇਹੋ ਜਿਹਾ ਪ੍ਰੇਮ ਪੈ ਗਿਆ ਕਿ ਨਹੀਂ, ਇਸ ਤੋਂ ਬਾਹਰ ਤਾਂ ਕੁਝ ਹੈ ਨਹੀਂ, ਬਸ ਇਹੀ ਹੈ ਸਭ ਕੁਝ, ਇਹੀ ਹੈ, ਏਕ ਤੂੰ ਤਾਂ ਸਭ ਕੁਝ ਹੈ, ਮੈਂ ਤੁਝ ਬਿਨ ਦੂਜਾ ਨਹੀਂ, ਕਿ ਤੂੰ ਹੀ ਹੈ। ਜਦੋਂ ਉਸ ਨਾਮ ਨਾਲ ਖੁਦ ਨੂੰ ਆਇਡੈਂਟੀਫਾਈ ਕਰ ਲਿਆ, ਉਸ ਨਾਲ ਆਪਣੇ ਆਪ ਦਾ ਰਿਸ਼ਤਾ ਜੋੜ ਲਿਆ, ਉਹਦੇ ਨਾਲ ਇੱਕ ਹੋ ਗਏ, ਫਿਰ ਉਹਦੇ ਹੁਕਮ ਨੂੰ ਭਾਉਣ ਅਸੀਂ ਭਾਣਾ ਉਹ ਸਾਨੂੰ ਲੱਗਣ ਲੱਗ ਗਿਆ, ਉਹੀ ਸਾਨੂੰ ਭਾਉਂਦਾ, ਫਿਰ ਅਸੀਂ ਉਸੇ ਤੇ ਚੱਲਦੇ, ਫਿਰ ਮਨ ਨਿਰਮਲ ਹੁੰਦਾ। Those who love connects with your will, ਜਿਹੜੇ ਤੇਰੇ ਨਾਲ ਕਨੈਕਟ ਹੁੰਦੇ ਨੇ, ਤੇਰੀ will, will ਇੱਥੇ ਹੋ ਗਈ ਕਮਾਂਡ ਜਾਂ ਵਿਜ਼ਡਮ ਜਾਂ guidance, their minds become purified with knowledge. ਉਹ ਜਿਹੜਾ ਨੌਲੇਜ ਹੈ, ਗੁਰੂ ਦੀ ਦਿੱਤੀ ਹੋਈ ਗਾਈਡੈਂਸ ਹੈ, ਸਤਿਗੁਰ ਵਾਲੀ ਸਮਝ ਹੈ, that purifies us from within, ਨਿਰਮਲ ਹੋ ਜਾਂਦੇ ਹਾਂ। This too is Guru's wisdom's grace. ਇਹ ਸਾਡੇ ਗੁਰੂ ਦੀ ਇਹ ਗਿਆਨ ਦੀ ਕਿਰਪਾ ਹੈ, ਉਹਦਾ ਪ੍ਰਸ਼ਾਦ ਹੈ। ਅਖੀਰਲੀ ਪੰਕਤੀ ਇਸ ਪੌੜੀ ਦੀ ਹੈ, ਕਹੈ ਨਾਨਕ ਜਿਸ ਦੇਹ ਪਿਆਰੇ, ਜਿਹਨੂੰ ਇਹ ਕਿਰਪਾ ਮਿਲਦੀ ਹੈ। ਕਿਹੜੀ ਕਿਰਪਾ? ਗੁਰ ਵਾਲੀ, ਗਿਆਨ ਵਾਲੀ, ਸਮਝ ਵਾਲੀ। ਜਿਹੜਾ ਇਹ ਕਿਰਪਾ ਲੈਂਦਾ ਹੈ, ਸੋਈ ਜਨ ਪਾਵੇ, ਉਹਨੂੰ ਆਨੰਦ ਉਹ ਪਾ ਲੈਂਦਾ ਹੈ, ਉਹਨੂੰ ਮਿਲ ਜਾਂਦਾ ਹੈ। ਦੇਖੋ, ਹੇ ਪਿਆਰੇ ਪ੍ਰਭੂ, ਤੂੰ ਆਪ ਆਪਣੇ ਗਿਆਨ ਰਾਹੀਂ, ਆਪਣੇ ਹੁਕਮ ਰਾਹੀਂ, ਆਪਣੇ ਦਿੱਤੇ ਹੋਏ ਗੁਰ, ਸਦਾ ਨਾਲ ਨਿਭਣ ਵਾਲਾ ਜਿਹੜਾ ਗੁਰ ਹੈ, ਉਹਦੇ ਰਾਹੀਂ ਸਾਨੂੰ ਇਹ ਆਨੰਦ ਦਿੰਦਾ ਹੈ, ਤਾਂ ਹੀ ਸਾਨੂੰ ਇਹ ਆਨੰਦ ਹਾਸਲ ਹੁੰਦਾ ਹੈ। O beloved divine, it's only when you yourself grant it. And how does that divine grants that divine bliss of peace within? Through its wisdom and command and guidance, ਜਿਹੜਾ ਸਾਨੂੰ ਲਗਾਤਾਰ ਦੇ ਰਿਹਾ, continuously providing from within, that Anand is attained. Only then we attain that Anand. Anand is the eternal bliss, the eternal peace within, that contentment ਅੰਦਰ ਸੰਤੋਖ, ਸਬਰ, ਸ਼ਾਂਤੀ, ਸੁਖ।
ਇਹੀ ਸੁੱਖ ਹੈ। ਤੋ ਉਹ ਸੁੱਖ, ਉਹ ਆਨੰਦ, ਉਹ ਖੁਸ਼ੀਆਂ ਜੋ ਬਾਹਰਲੀਆਂ ਚਲਾਕੀਆਂ ਨਾਲ ਨਹੀਂ, ਜੋ ਉਹਦੇ ਤੋਂ ਮਿਲਦਾ। ਬਾਬਾ, ਜਿਸ ਤੋਂ ਤੂੰ ਦਿੰਦਾ ਹੈ ਤੇ ਉਹ ਆਨੰਦ ਮਿਲਦਾ ਆ। ਮੇਰੀਆਂ ਚਲਾਕੀਆਂ, ਮੇਰੀਆਂ ਸਿਆਣਪਾਂ ਇੱਥੇ ਕੰਮ ਨਹੀਂ ਆਉਂਦੀਆਂ। ਗੁਰੂ ਕਿਰਪਾ ਕਰੇ। ਆਓ ਅਸੀਂ ਵੀ ਆਨੰਦ ਜੇ ਹਾਸਲ ਕਰਨਾ ਹੈ, ਆਪਣੇ ਨਾਮ ਜੋ ਸਾਡੀ ਅਸਲ ਪਛਾਣ ਹੈ, ਉਹ ਆਇਡੈਂਟੀਟੀ ਹੈ ਸਤਨਾਮ ਵਾਲੀ, ਜਿਹੜਾ ਸਾਡੇ ਅੰਦਰ ਸਤਨਾਮ ਓੰਕਾਰ ਹੈ, ਜਿਹੜਾ ਉਹ ਗੁਰ ਦੇ ਰਿਹਾ, ਜਿਹੜੀ ਉਹ ਸਮਝ ਦੇ ਰਿਹਾ, ਉਹਦੀ ਕਿਰਪਾ ਲਈਏ, ਲਗਾਤਾਰ ਦੇ ਰਿਹਾ। ਉਹਦੀ ਜਦੋਂ ਅਸੀਂ ਕਿਰਪਾ ਲੈਂਦੇ ਹਾਂ, ਫਿਰ ਸਾਡਾ ਮਨ ਨਿਰਮਲ ਹੁੰਦਾ, ਵਿਕਾਰਾਂ ਤੋਂ ਛੁੱਟਦਾ, ਤੇ ਵਿਕਾਰਾਂ ਤੋਂ ਆਜ਼ਾਦ ਹੋਣਾ ਹੀ ਆਨੰਦ ਹੈ। ਤੇ ਉਹਦੀ ਕਿਰਪਾ ਨਾਲ, ਉਹਦੇ ਗਿਆਨ ਨਾਲ, ਉਹਦੇ Hukam ਨਾਲ ਸਾਡੇ ਜੀਵਨ 'ਚ ਆਨੰਦ ਆਉਂਦਾ, ਹੋਰ ਕੋਈ ਚਾਰਾ ਇੱਥੇ ਨਹੀਂ ਚੱਲਦਾ। ਗੁਰੂ ਕਿਰਪਾ ਕਰੇ, ਆਨੰਦ ਹੋਵੇ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।